ਪੋਪੇ ਹੋਣੀ। ਤੇ ਆਹ ਬਾਈ ਜੀ ਬੱਛਾ ਚੱਲਿਆ ਜਿਹੜਾ, ਇਹਨੂੰ ਮਹਾਰਾਜਾ ਕਹਿੰਦੇ ਆ, ਹਜੇ ਖੀਰਾ ਵਾ। ਅੱਜ ਆਲ ਓਪਨ ਦੇ ਚੈਂਪੀਅਨ ਵਿੱਚ ਵੀਰੋ ਆਪਣੇ ਜ਼ੋਰ ਦਿਖਾਉਣ ਆਇਆ ਵਾ। ਇਹ ਮੀਤਾ ਬਿਲਗਾ ਕਮਲ ਹਮਾਂਜੂਪੁਰ ਟੋਨੇ ਹੋਣੀ ਚੱਲਿਆ, ਨਛੱਤਰ ਸਿੰਘ ਜੀ ਬਿਲਗਾ ਚੱਲਿਆ ਵਾ। ਦੇਖਦੇ ਆ ਮੁਕਾਬਲਾ। ਬਾਬਾ ਜੀ ਦੇ ਜਾਣੇ ਇੱਕੀ ਪਾਉਣ ਸ਼ਰੀਕ ਤਾਂ ਸਿੱਧੇ ਇਕੱਤੀ ਪੈਣੀ ਆ, ਬਾਈ ਬੂਈ ਦਾ ਕੰਮ ਨਹੀਂ ਵਿੱਚ। ਬਾਈ ਬੂਈ ਵਾਲੇ ਤਾਂ ਮਸਲੇ ਕਿਹੋ ਜਿਹੇ ਬੈਠੇ ਆ ਕਿਸੇ ਨੂੰ। ਬਾਈ ਦੀ ਪਹਿਲੀ ਗੱਡੀ ਟਰੈਕ ਦੇ ਉੱਤੇ ਭੱਜੀ ਆ, ਪੰਜਾਬ ਦੀ ਚੈਂਪੀਅਨ ਜੋੜੀ ਭੱਜੀ ਆ। ਸੋ ਦੇਖਦੇ ਆ ਵੀਰੋ, ਜਿੱਥੇ ਇਸ ਜੋੜੀ ਦੇ, ਇਸ ਬੱਚੇ ਦੇ ਪਰਲੇ ਪਾਸੇ ਵਾਲੇ ਦੇ, ਇਹ ਬੱਚਾ ਬਾਈ ਜੀ ਗੋਲੂ ਹੋਣਾ ਨੇ, ਰਾਜੂ ਹੋਣਾ ਨੇ ਕੁੱਪ ਕਲਾਂ ਦੇ ਵਿੱਚ ਜਿੱਥੇ ਮੋਟਰਸਾਈਕਲ ਨਾਮ ਸੀ ਉੱਥੇ ਖਰੀਦਿਆ ਸੀਗਾ ਰਤਨ ਹੇੜੀ ਵਾਲਿਆਂ ਤੋਂ। ਸੋ ਜਿਹੜਾ ਪਹਿਲਾ ਭੱਜ ਗਿਆ ਉਹ ਆ ਗਈ ਬਾਈ ਅਪ ਚੌਵੀ ਸੈਕਿੰਡ ਅਠਾਸੀ ਪੁਆਇੰਟ ਆ ਬਾਈ ਜੀ ਸਮਾਂ ਚੌਵੀ ਅਠਾਸੀ। ਇਹ ਬਾਈ ਜੀ ਬਿੱਲਾ ਸਿੰਘ ਜੀ ਲੰਗ, ਇਹ ਬਿੱਲਾ ਲੰਗ ਮੀਤਾ ਬਿਲਗਾ, ਇਹ ਮੀਤਾ ਬਿਲਗਾ ਬਾਈ ਜੀ ਕਮਲ ਹਮਾਂਜੂਪੁਰ ਕੈਨੇਡਾ। ਇਹ ਜਿਹੜਾ ਉੱਪਰਲੇ ਪਾਸੇ ਭੱਜਿਆ, ਇਹ ਬਾਈ ਜੀ ਖੀਰਾ ਬੱਛਾ ਭੱਜਿਆ ਵਾ, ਖੀਰਾ ਬੱਛਾ। ਇਹ ਨਾਲ ਪਰਲੇ ਪਾਸੇ ਬਾਈ ਜੀ ਇਹ ਪਿੰਡ ਢੱਟਾਂ ਵਾਲਾ ਬੱਛਾ ਭੱਜਿਆ ਵਾ, ਹੁਣੇ ਦੁੱਗੇ ਤੋਂ ਚੌਗਾ ਹੋਇਆ ਵਾ। ਇਹ ਪਿੰਦਰੀ ਢੱਟ, ਗੋਰਾ ਢੱਟ, ਰਾਜਦੀਪ ਢੱਟ, ਸਰਪੰਚ ਸੁਰਿੰਦਰ ਸਿੰਘ ਜੀ ਢੱਟ, ਜਗਦੀਪ ਢੱਟ। ਜਿਹੜਾ ਪਰਲੇ ਪਾਸੇ ਚੰਨੀ ਬੋਪਾ ਰਾਏ, ਕਰਨ ਬੋਪਾ ਰਾਏ, ਟੋਨਾ ਅਜਨੌਦ, ਬਿੱਲਾ ਲੰਗ, ਕਮਲ ਹਮਾਂਜੂਪੁਰ ਕੈਨੇਡਾ।